ਪਿੰਡ ਬੱਧਨੀ ਖੁਰਦ ਜੀ, ਜ਼ਿਲ੍ਹਾ ਮੋਗਾ। ਆਪਣੇ ਫਾਰਮ ਦੀ ਵੀਡੀਓ ਤੁਹਾਨੂੰ, ਨਾਮ ਮੇਰਾ ਸਨੀ ਹੈ ਜੀ, ਚੈਨਲ ਹੈਗਾ ਆਪਣਾ Sunny chatley ਦੇ ਨਾਂ ਤਾਂ ਜੀ। ਸਪੋਰਟ ਕਰਿਓ ਆਪਣੇ ਚੈਨਲ ਦੀ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਦੇਖਣ ਨੂੰ ਮਿਲੂਗੀ। ਜਾਂ ਤੇ ਜਾਂ ਤੇ ਸਿੱਧੀ ਜਾਂ। ਝੋਟੀ ਵੀਹ ਕਿਲੋ ਦੀ ਓਟ ਤੇ ਆਈ ਆਪਣੇ ਕੋਲੇ। ਜਾਣ ਦੇ ਜਾਣ ਦੇ ਸਿੱਧੀ ਜਾਣ ਦੇ, ਛਾਵੇਂ ਧੁੱਪ ਪੈਂਦੀ ਆ। ਬਹੁਤ ਵਧੀਆ ਝੋਟੀ ਆ, ਵਜਨ ਵਜੂਦ ਸਿੰਗ, ਛੇ ਦੰਦ ਆ, ਦੂਜਾ ਸੂਆ ਜੀ। ਫੁੱਲ ਗਾਰੰਟੀ ਆ ਝੋਟੀ ਦੀ, ਥਣਾਂ ਦੀ, ਪਿੱਛੇ ਦੀ ਸਾਰੀ ਗਾਰੰਟੀ। ਉਹ ਚੁਆਈ ਪੋਲੀ ਹੋਊਗੀ, ਛੇ ਦੰਦ ਆ ਕੱਟੀ। ਮੇਰਾ ਫੋਨ ਨੰਬਰ ਹੈਗਾ ਬਾਹਠ ਅੱਠ ਇਕੱਤੀ। ਇੱਥੇ ਦੇਖੋ ਲੇਵਾ, ਓਨਾ ਹੀ ਲੇਵਾ ਮੂਹਰੇ ਆ ਝੋਟੀ ਦਾ, ਅਗਾੜੀ ਪਿਛਾੜੀ ਇੱਕੋ ਜਿਹੀ ਹੋਊਗੀ। ਫੋਨ ਨੰਬਰ ਮੇਰਾ ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ। ਆਪਣੇ ਚੈਨਲ ਦੀ ਸਪੋਰਟ ਕਰਿਓ ਭਰਾ ਜੀ। ਆਪਣੇ ਕੋਲੇ ਮਈਆਂ ਹੁੰਦੀਆਂ ਦਸ ਤੋਂ ਪੰਦਰਾਂ। ਅੱਜ ਤੁਹਾਨੂੰ ਇੱਕ ਇੱਕ ਝੋਟੀ ਦੀ ਕੋਈ ਵੀਡੀਓ ਦਿਖਾਉਣੀ ਆ। ਵਜਨ ਵਜੂਦ ਬਹੁਤ ਆ। ਦੇਖੋ ਝੋਟੀ ਦਾ ਲੇਵਾ, ਬਹੁਤ ਵਧੀਆ ਝੋਟੀ ਆ ਜੀ। ਫੁੱਲ ਗਾਰੰਟੀ ਹੋਊਗੀ ਝੋਟੀ ਦੀ। ਬੰਦ ਦੇ ਅੰਦਰ ਲੈ ਜਾ, ਹੌਲੀ ਚੜਾਈ ਪੁੱਤ ਇੱਥੋਂ। ਬਹੁਤ ਚੰਗੀ ਝੋਟੀ ਆ ਜੀ। ਇੱਥੇ ਦੇਖੋ ਤੁਸੀਂ ਲੇਵਾ ਝੋਟੀ ਦਾ, ਉਨਾ ਹੀ ਮਗਰ ਆ ਜੀ, ਉਨਾ ਹੀ ਮੂਹਰੇ ਆ ਜੀ। ਦੇਖੋ ਲੇਵਾ, ਫੁੱਲ ਗਾਰੰਟੀ ਹੈ ਝੋਟੀ ਦਾ। ਮੂੰਹ ਮੋੜੀ ਨੂੰ ਪੁੱਤ। ਪਿੰਡ ਬੱਧਨੀ ਖੁਰਦ ਜੀ, ਜ਼ਿਲ੍ਹਾ ਮੋਗਾ। ਮਈਆਂ ਸਾਰੀਆਂ ਹਰਿਆਣੇ ਦੀਆਂ ਹੋਣਗੀਆਂ ਜੀ। ਆਹ ਕੱਟੀ ਪਹਿਲਣ ਆ ਜੀ, ਆ ਝੋਟੀ ਦੀ ਚੁਆਈ ਹੋਈ ਵੀ ਆ, ਹੁਣ ਕੱਟੀ ਮਗਰ ਆ, ਪਰਸੋਂ ਸੂਈ ਆ, ਜਮਾ ਖਾਲੀ ਕਰਤੀ ਆ ਬੋਲੇ ਚੋਂ। ਟਾਈਮ ਹੋਇਆ ਨੌ ਵੱਜ ਕੇ ਨੌ ਵਜੇ ਵੀਡੀਓ ਦਿਖਾਉਂਦੇ ਆ ਜੀ। ਅੱਜ ਤਰੀਕ ਹੈਗੀ ਆ ਚੌਵੀ, ਮਹੀਨਾ ਹੈਗਾ ਪੰਜਵਾਂ ਜੀ ਮਈ ਦਾ ਦੋ ਹਜ਼ਾਰ ਪੱਚੀ। ਧੰਨਵਾਦ ਜੀ।